ਸੱਦੇ ਤੇ ਪੂਰੇ ਮੁਲਕ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਬਰ ਵਿਰੋਧੀ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਲੰਮੇ ਸਮੇਂ ਤੋਂ ਐਮਐਸਪੀ ਦੀ ਮੰਗ ਨੂੰ ਲੈ ਕੇ, ਉਹਦੇ ਨਾਲ ਹੋਰ ਮੰਗਾਂ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਸੀ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਜਿਵੇਂ ਪੰਜਾਬ ਪੁਲਿਸ ਨੇ ਉਹਨਾਂ ਤੇ ਜ਼ਬਰ ਕੀਤਾ ਹੈ, ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਕੇਂਦਰ ਤੇ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਨੇ। ਤੇ ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਟਰੈਕਟਰ ਟਰਾਲੀਆਂ, ਉਹਨਾਂ ਦਾ ਖਾਣ ਪੀਣ ਵਾਲਾ ਸਮਾਨ ਤੇ ਸਾਡੇ ਕਿਸਾਨ ਮਰਦ ਔਰਤਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਹੈਗਾ, ਕਿ ਜਿਹੜੀ ਸਾਡੀ ਕਿਰਤ ਕਰਨ ਵਾਲੇ ਲੋਕਾਂ ਦਾ ਮੌਲਿਕ ਅਧਿਕਾਰ ਹੈ ਕਿ ਅਸੀਂ ਆਪਦੇ ਜਮਹੂਰੀ ਹੱਕਾਂ ਨੂੰ ਮਾਣਨ ਦੇ ਵਾਸਤੇ ਲਿਖਣ, ਪੜ੍ਹਨ, ਬੋਲਣ ਦਾ ਹੱਕ, ਜੋ ਇੱਥੇ ਕਿਹਾ ਜਾਂਦਾ ਹੈ ਕਿ ਲੋਕਤੰਤਰ ਹੈ, ਇੱਥੋਂ ਦਾ ਵਿਧਾਨ ਸਾਨੂੰ ਇਹ ਹੱਕ ਦਿੰਦਾ ਹੈ। ਪਰ ਦੂਸਰੇ ਪਾਸੇ ਜਦੋਂ ਕਿਸਾਨ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਸੜਕਾਂ ਤੇ ਆਉਂਦੇ ਨੇ, ਧਰਨੇ ਲਾਉਂਦੇ ਨੇ, ਤਾਂ ਇੱਥੋਂ ਦਾ ਪ੍ਰਸ਼ਾਸਨ ਉਹਨਾਂ ਤੇ ਜ਼ਬਰ ਕਰਦਾ ਹੈ, ਕੇਸ ਪਾਉਂਦਾ ਹੈ, ਜੇਲ੍ਹਾਂ ਦੇ ਵਿੱਚ ਸੁੱਟਦਾ ਹੈ। ਆਹ ਇੱਥੋਂ ਦਾ ਵਿਧਾਨ ਤੇ ਲੋਕਤੰਤਰ ਕਿ ਇੱਥੇ ਆਪਦੇ ਹੱਕਾਂ ਤੇ ਲੜਨ ਵਾਲੇ ਲੋਕਾਂ ਨੂੰ ਲੜਨ ਨਹੀਂ ਦਿੱਤਾ ਜਾ ਸਕਦਾ। ਪਰ ਦੂਸਰੇ ਪਾਸੇ ਭੁਲੇਖਾ ਹੋ ਸਕਦਾ ਕੇਂਦਰ ਦੀ ਹਕੂਮਤ ਨੂੰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਮੈਂ ਇਹ ਭੁਲੇਖਾ ਖੜ੍ਹਾ ਕਰਕੇ, ਜਿਵੇਂ ਉਹਨੇ ਕਿਹਾ ਕਿ ਮੈਂ 350 ਕਰੋੜ ਲੋਕਾਂ ਦਾ ਰਖਵਾਲਾ ਹਾਂ, ਉਹਨਾਂ ਦਾ ਜੋ ਵੀ ਧਿਆਨ ਦੇਣ ਵਾਲਾ ਹੈ, ਉਹ ਮੇਰੇ ਵੱਲੋਂ ਉਹਨਾਂ ਦੇ ਲੋਕਾਂ ਦੇ ਜਿਹੜੇ ਮੰਗਾਂ ਮਸਲੇ ਹੈ ਜਾਂ ਉਹਨਾਂ ਦੇ ਅਧਿਕਾਰ ਹੈ, ਉਹਨਾਂ ਦੀ ਰਾਖੀ ਦਾ ਮੇਰੇ ਕੋਲੇ ਹੱਕ ਹੈ। ਆਹ 3.5 ਕਰੋੜ ਲੋਕਾਂ ਦੇ ਵਿੱਚ ਆਉਂਦੇ ਨੇ ਸਾਡੇ ਲੋਕ, ਜਿਨ੍ਹਾਂ ਤੇ ਜ਼ਬਰ ਢਾਇਆ ਜਾਂਦਾ ਹੈ, ਜਿਹੜੇ ਚੰਡੀਗੜ੍ਹ ਜਾਣ ਦੇ ਵਾਸਤੇ ਪ੍ਰੋਗਰਾਮ ਉਲੀਕਿਆ ਹੋਇਆ ਹੈ, ਪਰ ਪਹਿਲਾਂ ਹੀ 3 ਦੀ ਰਾਤ ਨੂੰ ਘਰਾਂ ਦੇ ਵਿੱਚ ਛਾਪੇ ਮਾਰ ਕੇ ਗ੍ਰਿਫਤਾਰੀਆਂ ਦਾ ਅਮਲ ਤੇਜ਼ ਕੀਤਾ ਜਾਂਦਾ ਹੈ। ਤੇ ਜਦੋਂ ਕਿਸਾਨ ਆਪਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਘਰਾਂ ਚੋਂ ਬਾਹਰ ਆਉਂਦੇ ਆ ਮਰਦ ਔਰਤਾਂ, ਤਾਂ ਸੜਕਾਂ ਰੋਕੀਆਂ ਜਾਂਦੀਆਂ ਨੇ। ਜਿਹੜਾ ਭਰਮ ਇਹ ਪਾਲਿਆ ਜਾਂਦਾ ਹੈ ਕਿ ਇਹ ਸੜਕਾਂ ਕਿਸਾਨ ਰੋਕਦੇ ਨੇ, ਕਿਸਾਨ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਨਹੀਂ, ਕਿਸਾਨਾਂ ਨੇ ਸਾਈਡਾਂ ਤੇ ਬੈਠ ਕੇ ਆਪਦੇ ਰੋਸ ਪ੍ਰਦਰਸ਼ਨ ਕੀਤੇ ਨੇ, ਪਰ ਪੰਜਾਬ ਦੀ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਸੜਕਾਂ ਬੰਦ ਕਰਾਈਆਂ ਗਈਆਂ ਨੇ। ਭੈਣੋ ਤੇ ਭਰਾਵੋ, ਗੱਲ ਕੀ ਹੈ? ਗੱਲ ਇਹ ਹੈ ਕਿ ਸਾਡੇ ਮੁਲਕ ਦੇ ਹਾਕਮਾਂ ਨੇ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤੇ ਕੀਤੇ ਹੋਏ ਹੈ। ਉਹਨਾਂ ਵੱਲੋਂ ਜਿਹੜਾ ਸਮਾਨ ਹੈ ਖੇਤੀ ਖੇਤਰ ਦਾ, ਉਹ ਇੱਧਰ ਲਿਆ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰਨੀ ਹੈ। ਇਸ ਕਰਕੇ ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਆ ਕਿ ਇਕੱਠੇ ਹੋ ਕੇ ਆਪਾਂ ਸਾਰੇ ਇਸ ਹਮਲੇ ਦੇ ਖਿਲਾਫ ਲੜੀਏ। ਧੰਨਵਾਦ।